ਵੀ ਕਰ ਜਾਵਾਂ ਨਾਲ। ਬਹੁਤ ਸਾਰੇ ਪੰਜਾਬ ਵਿੱਚੋਂ ਨੌਜਵਾਨ ਥਾਵਾਂ ਥਾਵਾਂ ਤੋਂ ਟਰੈਕਟਰ ਟਰਾਲੀਆਂ ਤੇ ਰਾਸ਼ਨ ਲੈ ਕੇ ਜਾ ਰਹੇ ਨੇ। ਤੇ ਇੱਕ ਮੈਂ ਬੇਨਤੀ ਕਰਾਂ ਪੰਜਾਬੀਓ, ਗੁਰਸਿੱਖੋ, ਸਾਰਾ ਸਾਰਾ ਧਨ ਮਾਇਆ ਕੱਲੀ ਰਾਸ਼ਨ ਤੇ ਨਾ ਖਤਮ ਕਰ ਦਿਓ। ਇਹਨੂੰ ਥੋੜ੍ਹਾ ਜਿਹਾ ਸਾਂਭਿਓ, ਕਿਉਂਕਿ ਜਦੋਂ ਪਾਣੀ ਉਤਰਨਾ ਵਾ ਨਾ, ਉਦੋਂ ਬਾਅਦ ਇੱਥੇ ਮਾਇਆ ਦਾ ਖਰਚ ਬਹੁਤ ਆਉਣਾ ਹੈ। ਕਈ ਕਈ ਮਹੀਨੇ ਟਰੈਕਟਰ ਚੱਲਣੇ ਨੇ, ਡੀਜ਼ਲ ਲੱਗਣਾ ਆ ਰੇਤਾ ਹਟਾਉਣ ਤੋਂ, ਰਿੱਬ ਹਟਾਉਣ ਤੋਂ। ਪਤਾ ਨਹੀਂ ਅਜੇ ਕਿਹਦੀ ਪੈਲੀ ਕਿੱਥੇ ਆ ਤੇ ਕਿਹਦੀ ਵੱਟ ਕਿੱਥੇ ਆ, ਕਿਹਦਾ ਪਇਆ ਕਿੱਥੇ ਆ, ਕਿਹੜਾ ਥਾਂ ਕਿੱਥੇ ਜੀ ਨਿਕਲਣਾ। ਪਰ ਪਹਿਲਾਂ ਬੜੇ ਲੰਮੇ ਸਮੇਂ ਤੱਕ ਯਤਨ ਕਰਨਾ ਪੈਣਾ ਉੱਥੋਂ ਰੇਤਾ ਹਟਾਉਣ ਦਾ, ਮਿੱਟੀ ਹਟਾਉਣ ਦਾ। ਤੇ ਇਹਦੇ ਵਾਸਤੇ ਵੀ ਮਾਇਆ ਬਚਾ ਕੇ ਰੱਖਣਿਓ ਵੀ ਡੀਜ਼ਲ ਲੱਗਣੇ ਨੇ। ਤੇ ਇੱਕ ਬੇਨਤੀ, ਜਿਹਦੇ ਕੋਲ ਤੇ ਆਪਣੇ ਸਾਧਨ ਹੈਗੇ ਨੇ, ਚਾਰ ਜੀ ਘਰ ਦੇ ਹੈਗੇ, ਦਿਨ ਰਾਤ ਮਿਹਨਤ ਕਰਕੇ ਆਪਣੇ ਟਿੱਬੇ ਪੱਧਰੇ ਕਰ ਲੈਣਗੇ, ਟੋਏ ਪੱਧਰੇ ਕਰ ਲੈਣਗੇ। ਜਿਹੜੇ ਵਿਚਾਰੇ ਕੋਲ 1, 1.5, 2 ਕਿੱਲਾ ਜ਼ਮੀਨ ਆ, ਉਹਦੇ ਕੋਲ ਸਾਧਨ ਵੀ ਕੋਈ ਨਹੀਂ, ਕਿਰਾਏ ਤੇ ਪਹਿਲਾਂ ਜ਼ਮੀਨ ਵਾਹੁੰਦਾ ਹੁੰਦਾ ਸੀ, ਉਹਦਾ ਵੀ ਜ਼ਰੂਰ ਸੋਚਣਾ ਆਪਾਂ, ਉਹਦੀ ਮਦਦ ਵੀ ਕਰਨੀ ਆ ਕਿਸੇ ਤਰੀਕੇ ਦੇ ਨਾਲ। ਤੇ ਜਿਨ੍ਹਾਂ ਦੇ ਘਰ ਢੱਠੇ ਨੇ, ਜਿਨ੍ਹਾਂ ਦੇ ਘਰ ਰੁੜ ਗਏ ਨੇ, ਉਹਨਾਂ ਨੂੰ ਘਰ ਬਣਾਉਣ ਵਾਸਤੇ ਇੱਟਾਂ, ਸੀਮਿੰਟ, ਬਜਰੀ, ਮਟੀਰੀਅਲ ਦੀ ਲੋੜ ਵੀ ਪੈਣੀ, ਉਹਦੇ ਵਾਸਤੇ ਮਾਇਆ ਵੀ ਚਾਹੀਦੀ ਹੈ। ਇਹ ਯਤਨ ਉਦੋਂ ਵੀ ਕਰਨੇ ਪੈਣੇ ਆ। ਕੱਲਾ ਰਾਸ਼ਨ ਤੇ ਨਾ ਸਭ ਕੁਝ, ਬਹੁਤ ਸੰਗਤ ਰਾਸ਼ਨ ਲੈ ਕੇ ਚਲੀ ਵੀ ਗਈ ਆ ਥਾਵਾਂ ਥਾਵਾਂ ਤੇ, ਪਰ ਇੰਨਾ ਵੀ ਜਾ ਕੇ ਢੇਰ ਨਾ ਲਾ ਦਈਏ ਰਾਸ਼ਨ ਦਾ ਕਿ ਮੁੜ ਕੇ ਜਿੱਦਾਂ ਉੱਥੇ ਵੇਸਟ ਹੋ ਰਿਹਾ, ਤੁਸੀਂ ਵੇਖਿਆ ਕੱਲ੍ਹ ਦੀਆਂ ਵੀਡੀਓ 'ਚ ਮੈਂ ਵੀ, ਉਹ ਇੰਨਾ ਨਾ ਜ਼ਿਆਦਾ ਕਿ ਉਹਦੀ ਮੁੜ ਕੇ ਵੀ ਦੁਰਵਰਤੋਂ ਹੀ ਹੋਣ ਲੱਗ ਪਵੇ। ਇਹ ਜ਼ਰੂਰੀ ਹੈ ਕਿ ਉੱਥੇ ਗਾਂਹ ਜਿਹੜੇ ਘਰ ਬਣਨੇ ਨੇ, ਬੱਚਿਆਂ ਦੇ ਸਕੂਲਾਂ ਦੀਆਂ ਵਰਦੀਆਂ ਰੁੜ੍ਹੀਆਂ ਨੇ ਜਾਂ ਬੱਚਿਆਂ ਦੇ ਕਿਤਾਬਾਂ ਸਕੂਲਾਂ ਦੀਆਂ ਰੁੜ ਗਈਆਂ ਨੇ, ਸਮਾਨ ਖਰਾਬ ਹੋਏ ਨੇ, ਬੱਚਿਆਂ ਦੇ ਕਿਤਾਬਾਂ ਖਰਾਬ ਹੋਈਆਂ ਨੇ, ਉਹਨਾਂ ਦਾ ਵੀ ਖਿਆਲ ਰੱਖਣਾ ਪੈਣਾ। ਬੜਾ ਕੁਝ ਸੋਚ ਕੇ ਚੱਲਣਾ ਪੈਣਾ। ਤੇ ਥੋੜ੍ਹਾ ਜਿਹਾ ਯਤਨ ਕਰੀਏ ਕਿ ਉਹ ਵੀ ਪਰਿਵਾਰ, ਉਹ ਵੀ ਬੱਚੇ, ਉਹ ਵੀ ਨੌਜਵਾਨ ਜਿਹੜੇ ਵਿਦੇਸ਼ਾਂ ਵਿੱਚ ਮਦਦ ਕਰਦੇ ਭੇਜ ਰਹੇ ਨੇ ਮਾਇਆ ਰਾਹੀਂ, ਉਹਨਾਂ ਨੂੰ ਵੀਰਾਂ ਨੂੰ ਵੀ ਬੜੀ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਆ ਵੀ ਉਹਨਾਂ ਪਰਿਵਾਰਾਂ ਦਾ, ਜ਼ਮੀਨਾਂ ਦਾ, ਸਮੇਂ ਦਾ, ਜਦੋਂ ਪਾਣੀ ਲਹਿ ਜਾਣਾ, ਉਸ ਤੋਂ ਬਾਅਦ ਜਿਹੜਾ ਕੰਮ ਚੱਲਣਾ, ਉਹਦਾ ਖਿਆਲ ਜ਼ਰੂਰ ਰੱਖਣਾ। ਕਿਉਂਕਿ ਘੱਟੋ ਘੱਟ 8-8, 10-10, 12-12 ਫੁੱਟ ਰੇਤ ਚੜ੍ਹੀ ਆ ਉੱਥੇ ਜ਼ਮੀਨਾਂ ਵਿੱਚ। ਜਿੰਨਾ ਪਾਣੀ ਚੜ੍ਹਿਆ, ਜੇ ਮੰਨ ਲਓ 12 ਫੁੱਟ ਪਾਣੀ ਚੜ੍ਹਿਆ ਤੇ ਘੱਟੋ ਘੱਟ ਵੀ 8-9 ਫੁੱਟ ਤੇ ਰੇਤ ਚੜ੍ਹੀ ਹੋਊਗੀ, 10 ਫੁੱਟ ਰੇਤ ਚੜ੍ਹੀ ਹੋਊਗੀ ਕਈ ਥਾਵਾਂ ਤੇ। ਤੇ ਇਹ ਯਤਨ ਬੜਾ ਕਰਨਾ ਪੈਣਾ ਤੇ ਯਤਨ ਦਿਨਾਂ ਰਾਤਾਂ ਦਾ ਕਈ ਸਮਾਂ ਚੱਲਣਾ।
ਤੇ ਇਸ ਵਾਸਤੇ ਬੜਾ ਜ਼ਰੂਰੀ ਹੈ ਕਿ ਮਾਇਆ ਨੂੰ ਸੰਭਲ ਕੇ ਚਲਾਈਏ, ਵਰਤੀਏ, ਤੇ ਜਿਹੜੀ ਅਗਲੇ ਥਾਂ ਤੇ ਬਾਅਦ 'ਚ ਵੀ ਵਰਤੋਂ ਹੋਣੀ ਆ, ਉੱਥੇ ਯੋਗ ਥਾਂ ਵਰਤੋਂ ਵਿੱਚ ਹੋ ਜਾਏ, ਤਾਂ ਕਿ ਆਬਾਦੀ ਵਸਦੀ ਫਿਰ ਹੋ ਜਾਏ, ਘਰ ਫਿਰ ਵਸਦੇ ਹੋ ਜਾਣ। ਹਰ ਇੱਕ ਨੂੰ ਇਹ ਨਾ ਲੱਗੇ ਵੀ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ ਜਾਂ ਮੇਰੀ ਕਿਸੇ ਨੇ ਮਦਦ ਨਹੀਂ ਕੀਤੀ। ਕੋਸ਼ਿਸ਼ ਕਰਨੀ ਆ ਹਰ ਇੱਕ ਤੱਕ ਮਦਦ ਪਹੁੰਚੇ, ਜਿਹੜੀ ਪਾਣੀ ਉੱਤਰ ਜਾਣ ਤੋਂ ਬਾਅਦ ਮਦਦ ਦੀ ਲੋੜ ਜ਼ਰੂਰੀ ਪੈਣੀ ਹੈ।